ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਔਰ ਸਾਡਾ ਪਿੰਡ ਰੇਤੇ ਵਾਲੀ ਪਿੰਡ ਹੈ।
ਵੀਰ ਜੀ, ਜੋ ਬਾਰਡਰ ਪੱਟੀ ਦੇ ਨੇ ਜਿਹੜੇ ਮੁੱਖ ਮੁੱਦੇ ਆ, ਤੁਸੀਂ ਨੌਜਵਾਨ ਨੌਜਵਾਨਾਂ ਸੰਬੰਧ ਰੱਖਦੇ ਹੋ, ਉਹ ਕੀ ਕੀ ਮੁੱਖ ਮੁੱਦੇ ਆ, ਕੀ ਕੀ ਸਮੱਸਿਆ ਇੱਥੇ ਬਾਰਡਰ ਪੱਟੀ ਦੀਆਂ, ਜੋ ਤੁਸੀਂ ਸਾਡੇ Fazilka ਚੌਵੀ ਚੈਨਲ ਦੇ ਸਾਹਮਣੇ ਦੱਸਣਾ ਚਾਹੋਗੇ?
ਵੀਰ ਜੀ, ਮੁੱਖ ਸਮੱਸਿਆਵਾਂ ਤਾਂ ਸਾਡੀਆਂ ਜਿਹੜੀਆਂ ਅ, ਕੇਂਦਰ ਸਰਕਾਰ ਨੇ, ਮੋਦੀ ਗਵਰਨਮੈਂਟ ਨੇ ਸਾਡੀ ਮੁੱਖ ਸਮੱਸਿਆ ਜਿਹੜੀ ਸਾਡੀ ਚਾਰ ਸਾਲਾਂ ਦੀ ਅਗਨੀਪਥ ਯੋਜਨਾ ਲਿਆ ਕੇ, ਉਹਦੇ ਵਿੱਚ ਅਗਨੀਪਥ ਯੋਜਨਾ ਲਿਆ ਕੇ ਸਾਨੂੰ ਚਾਰ ਸਾਲ ਇੱਕ ਤਾਂ ਨੌਜਵਾਨਾਂ ਨੂੰ ਕਰਤਾ ਔਰ ਨੰਬਰ ਪਹਿਲਾ, ਨੰਬਰ ਦੂਜਾ ਫਿਰ ਉਹਨਾਂ ਨੇ ਢਾਈ ਸੌ ਰੁਪਈਆ ਫਾਰਮ ਦੀ ਫੀਸ ਰੱਖਤੀ ਸੀਗੀ।
ਜੀ। ਜੀ।
ਜਦੋਂ ਪਹਿਲਾਂ ਕੀ ਆਪਣੀ ਕਾਂਗਰਸ ਸਰਕਾਰ ਸੀ, ਸਿੱਧੀ ਰੈਲੀ ਹੁੰਦੀ ਸੀ, ਬੱਚੇ ਰਨਿੰਗ ਲਗਾਉਂਦੇ ਸੀਗੇ, ਫਿਰ ਉਹ ਤੋਂ ਬਾਅਦ ਪੇਪਰ ਫਿਜ਼ੀਕਲ ਮੈਡੀਕਲ ਹੁੰਦਾ ਸੀ, ਫਿਰ ਪੇਪਰ ਦੀ ਪ੍ਰਕਿਰਿਆ ਪਾਸ ਇਸ ਤਰੀਕੇ ਹੁੰਦੀ ਸੀਗੀ। ਹੁਣ ਇਹਨਾਂ ਨੇ ਢਾਈ ਸੌ ਰੁਪਈਆ ਫੀਸ ਰੱਖਤੀ ਲੁੱਟਣ ਵਾਸਤੇ। ਫਾਰਮ ਬੱਚੇ ਘੱਟ ਭਰਦੇ ਆ ਔਰ ਸ- ਫਾਰਮ ਬੱਚੇ ਅ, ਜਿਹੜੇ ਘੱਟ ਭਰਦੇ ਆ ਔਰ ਜਿਹੜੇ ਬੱਚਿਆਂ ਨੂੰ ਉਦੋਂ ਘੱਟ ਤੋਂ ਘੱਟ ਬੱਚਿਆਂ ਨੂੰ ਇਹ ਰੱਖਦੇ ਆ, ਡਬਲ ਤੋਂ ਡਬਲ ਇਹਨਾਂ ਦੀ ਕਮਾਈ ਬੱਚਿਆਂ ਦੀ ਸੈਂਟਰ ਗੌਰਮੈਂਟ ਦੇ ਕੋਲ ਜਾ ਰਹੀ ਹੈ। ਔਰ ਸਾਡੀ ਜਿਹੜੀ ਹੋਰ ਜਿਹੜੀਆਂ ਨੌਜਵਾਨਾਂ ਦੀ ਜਿਹੜੀਆਂ ਸਮੱਸਿਆ ਹੈਗੀਆਂ ਨੇ, ਸਾਡੇ ਇੱਥੇ ਹਸਤਾ ਕਲਾਂ ਦੇ ਅੰਦਰ ਗਰਾਊਂਡ ਸੀਗਾ, ਸਾਡੇ ਇਹਨਾਂ ਦਸ ਬਾਰਾਂ ਪਿੰਡਾਂ ਨੂੰ ਇੱਕੋ ਹੀ ਸਾਡੇ ਪੰਚਾਇਤੀ ਜ਼ਮੀਨ ਆ ਔਰ ਸਾਡੇ ਉੱਥੇ ਸਾਡੇ ਗਰਾਊਂਡ ਸੀਗਾ, ਉਹ ਸਾਡੇ ਗਰਾਊਂਡ ਵੀ ਸਾਡਾ ਪੱਕਾ ਨਹੀਂ ਹੋਇਆ ਅਜੇ। ਸਾਡੀਆਂ ਇਹ ਇਹ ਵੀ ਸਮੱਸਿਆ। ਔਰ ਸਾਡੇ ਇੱਥੇ ਲਾਇਬ੍ਰੇਰੀ ਨਹੀਂ ਹੈਗੀ ਹੈ ਨਵੀਂ ਬਾਈ ਪਿੰਡਾਂ 'ਚ, ਕਿਉਂਕਿ ਬੱਚੇ ਇੱਥੇ ਗ੍ਰੈਜੂਏਸ਼ਨ ਸਾਰੇ ਬੈਠੇ ਆ, ਕੋਈ ਬੀਐਡ ਕੀਤੀ ਬੈਠਾ, ਕਿਸੇ ਸਿਵਲ ਇੰਜੀਨੀਅਰ ਕੀਤੀ ਹੈ। ਇਹ ਸਾਡੀਆਂ ਸਾਰੀਆਂ ਸਮੱਸਿਆ ਦਾ ਹੱਲ ਤਾਂ ਹੀ ਹੋਵੇਗਾ ਜੇਕਰ ਅਸੀਂ ਸ਼ੇਰ ਸਿੰਘ ਘੁਬਾਇਆ ਨੂੰ ਮੈਂਬਰ ਆਫ ਪਾਰਲੀਮੈਂਟ ਦੇ ਸਾਡਾ ਬੰਦਾ ਜਾਵੇਗਾ ਔਰ ਉਹਨਾਂ ਦੇ ਕੋਲ ਫੰਡ ਜਿਹੜੀ ਆਉਂਦੀ ਆ, ਫੰਡ ਦੇ ਅੰਦਰ ਹੀ ਸਾਨੂੰ ਸਾਡੀ ਲਾਇਬ੍ਰੇਰੀ ਮਿਲੂਗੀ, ਫੰਡ ਦੇ ਅੰਦਰ ਸਾਨੂੰ ਸਾਡਾ ਗਰਾਊਂਡ ਵਗੈਰਾ ਮਿਲੂਗਾ।
ਜੀ, ਤੁਸੀਂ ਗੱਲ ਕਰ ਰਹੇ ਸੀ ਅਗਨੀਵੀਰ ਯੋਜਨਾ ਦੀ, ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁਰੂ ਕੀਤੀ ਹੈ।
ਜੀ ਜੀ ਜੀ।
ਪਿਛਲੇ ਦਸ ਸਾਲ ਉਹਦੀ ਸਰਕਾਰ ਰਹੀ ਆ, ਦਸ ਸਾਲਾਂ ਵਿੱਚ ਕੀ ਕੀ ਕੰਮ ਹੋਇਆ, ਕੀ ਨਹੀਂ ਹੋਏ, ਉਹਦੇ ਬਾਰੇ ਸਾਡਾ।
ਗਰੀਬ ਬੰਦੇ ਦਾ ਤਾਂ ਕੋਈ ਕੰਮ ਹੋਇਆ ਹੀ ਨਹੀਂ। ਸਿਲੰਡਰ ਤੁਸੀਂ ਅੱਜ ਵੇਖ ਲਓ ਕਿੱਥੇ ਸੀਗਾ ਤਿੰਨ ਚਾਰ ਸੌ ਤੇ, ਤੇ ਅੱਜ ਕਿੱਥੇ ਬਾਰਾਂ ਤੇਰਾਂ ਸੌ ਤੇ ਲਿਆ ਮਾਰਿਆ। ਠੀਕ ਆ, ਉਹਨਾਂ ਨੇ ਤਾਂ ਇੱਕੋ ਹੀ, ਮੋਦੀ ਗੌਰਮੈਂਟ ਨੇ ਤਾਂ ਇੱਕੋ ਹੀ ਸਿਰਫ ਆਪਣੇ ਅਡਾਨੀ ਔਰ ਅੰਬਾਨੀ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਕੀਤੀ ਹੈ। ਬੀ ਐਸ ਐਨ ਐਲ ਸਰਕਾਰੀ ਕੰਪਨੀ ਸੀਗੀ, ਜਿਹਨੂੰ ਉਹਨਾਂ ਨੇ ਅੱਜ ਤੋਂ ਜਦੋਂ ਨਵੀਂ ਨਵੀਂ ਜੀਓ ਆਈ ਸੀਗੀ ਤੇ ਜੀਓ ਦੇ ਆਉਣ ਦੇ ਕਾਰਨ ਉਹਨਾਂ ਕੋਲ ਕੋਈ ਨੈਟਵਰਕ ਨਹੀਂ ਸੀਗਾ, ਕੋਈ ਕਿਸ ਤਰ੍ਹਾਂ ਦੀ ਸਮੱਸਿਆ ਹੀ ਨਹੀਂ ਸੀਗੀ ਉਹਨਾਂ ਕੋਲੇ। ਪਰ ਜਦੋਂ ਉਹਨਾਂ ਨੇ ਬੀ ਐਸ ਐਨ ਐਲ ਸਰਕਾਰੀ ਸੀਗੀ, ਉਹਨਾਂ ਨੇ ਉਹਨੂੰ ਟਾਵਰ ਦੇ ਤੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲਟਰੀ ਦੇ ਦਿੱਤੀ। ਅਡਾਨੀ ਔਰ ਅੰਬਾਨੀ ਦੋ ਹੀ, ਸੈਂਟਰ ਗੌਰਮੈਂਟ ਨੂੰ, ਮੋਦੀ ਸਰਕਾਰ ਨੂੰ ਦੋ ਹੀ ਸਿਰਫ ਬੰਦੇ ਵਿਖਦੇ ਸੀ, ਅਡਾਨੀ ਔਰ ਅੰਬਾਨੀ, ਤੀਸਰਾ ਬੰਦਾ ਹੀ ਨਹੀਂ ਵਿਖਦਾ ਸੀਗਾ।
ਜੀ। ਜੀ।
ਫਿਰ ਨੋਟਬੰਦੀ, ਫਿਰ ਇਹਨਾਂ ਨੇ ਨੋਟਬੰਦੀ ਕਰਤੀ, ਉਹਦੇ ਵਿੱਚ ਬਹੁਤ ਧੱਕਾ ਲੱਗਿਆ। ਫਿਰ ਇਹ ਕਰੋਨਾ ਕਾਲ ਲੈ ਆਏ, ਕਰੋਨਾ ਕਾਲ 'ਚ ਬਹੁਤ ਜ਼ਿਆਦਾ ਧੱਕਾ ਲੱਗਿਆ। ਫਿਰ ਅਗਨੀਪਥ ਯੋਜਨਾ ਲੈ ਆਏ, ਇਹਦੇ 'ਚ ਨੌਜਵਾਨਾਂ ਨੂੰ ਧੱਕਾ ਲੱਗਿਆ। ਔਰ ਹੋਰ ਜਿਹੜੀਆਂ ਯੋਜਨਾਵਾਂ ਸੱਠ ਪਰਸੈਂਟ ਇਹਨਾਂ ਨੇ ਸੰਵਿਧਾਨ ਕੇਂਦਰ ਸਰਕਾਰ ਨੇ ਬਿਲਕੁਲ ਖਤਮ ਕਰਤਾ, ਚਾਲੀ ਪਰਸੈਂਟ ਰਹਿ ਗਿਆ। ਜੇ ਇਸ ਵਾਰ ਜੇ ਸੈਂਟਰ 'ਚ ਮੋਦੀ ਗੌਰਮੈਂਟ ਆਊਗੀ ਤੇ ਫਿਰ ਤਾਨਾਸ਼ਾਹ ਕਿੰਗ ਜੌਨ ਵਾਲਾ ਰਾਜ ਹੋ ਜਾਣਾ।
ਜੀ।
ਵੀਰ ਜੀ, ਇੱਕ ਜੋ ਜੀ ਐਸ ਟੀ ਲੱਗਿਆ ਹੈ, ਉਹਦੇ ਕੀ ਆਮ ਜਨਤਾ ਤੇ ਕੀ ਇਫੈਕਟ ਪਿਆ? ਇੱਕ ਜਿਹੜਾ ਆਨਲਾਈਨ ਸਿਸਟਮ ਹੋਇਆ, ਜੋ ਛੋਟੇ ਦੁਕਾਨਦਾਰ ਖਤਮ ਹੋ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਐਸ ਟੀ ਦਾ ਮਤਲਬ ਤਾਂ ਇਹ ਹੈ ਨਾ, ਗੁੱਡ ਐਂਡ ਸਰਵਿਸ ਟੈਕਸ।
ਜੀ।
ਦੇਖੋ ਜੀ, ਇਹ ਪਹਿਲਾਂ ਆਪਣੇ ਇੰਗਲੈਂਡ ਵਿੱਚ ਲੱਗਿਆ ਸੀਗਾ ਔਰ ਉਹਨਾਂ ਦੀਆਂ ਏਜੰਸੀਆਂ ਨੇ ਬੰਦ ਇਹਨੂੰ, ਜੀ ਐਸ ਟੀ ਨੂੰ ਉਹਨਾਂ ਨੇ ਬੰਦ ਕਰਤਾ, ਕਿਉਂਕਿ ਜੀ ਐਸ ਟੀ ਵੇਖੋ ਵੀ ਅੱਗੇ ਪਹਿਲਾਂ ਆਪਣੇ ਅ, ਵੱਡੇ ਦੁਕਾਨਦਾਰਾਂ ਕੋਲੋਂ ਜੀ ਐਸ ਟੀ ਲਿਆ ਜਾਂਦਾ ਸੀਗਾ। ਹੁਣ ਇਹਨਾਂ ਨੇ ਸਿੱਖ ਧਰਮ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਸਿੱਖ ਧਰਮ ਦੇ ਅੰਦਰ ਡੇਢ ਸੌ ਡੇਢ ਸੌ ਕਰੋੜ ਜਨਤਾ ਜਿਹੜੀ ਲੰਗਰ ਖਾਂਦੀ ਹੈ ਦਿਨ ਦੀ, ਡੇਲੀ ਦੀ।
ਜੀ ਜੀ
ਅਸੀਂ ਜੀ ਐਸ ਟੀ ਦੇ ਕੇ ਤੇ ਅਸੀਂ ਆਪਣੇ ਲੰਗਰ, ਫ੍ਰੀ ਲੰਗਰ ਲਾਉਂਦੇ ਆ ਸਾਡੇ ਬਾਪੂ ਨਾਨਕ ਦੀ ਕਿਰਪਾ ਨਾਲ। ਔਰ ਜਿਹੜਾ ਆਪਣੇ ਰੀਚਾਰਜ ਹੁਣ ਤੁਸੀਂ ਮਹੀਨੇ ਜੇ ਕਰਾਉਂਦੇ ਹੋ ਤਾਂ ਤੁਹਾਨੂੰ ਹੁਣ ਅ, ਆਪਣੇ ਅਠਾਰਾਂ ਪਰਸੈਂਟ ਜੀ ਐਸ ਟੀ ਪੈਂਦੀ ਹੈ।
ਜੀ, ਜੀ।
ਛੋਟਾ ਦੁਕਾਨਦਾਰ ਬਿਲਕੁਲ ਖਤਮ ਹੋ ਰਿਹਾ ਹੈ, ਗਰੀਬ ਵਰਗ ਬਿਲਕੁਲ ਖਤਮ ਹੋ ਰਿਹਾ ਹੈ।
ਜੀ।
ਔਰ ਇਹ ਸਾਰੇ ਜੀ ਐਸ ਟੀ ਚਾਹੀਦੀ ਸੀ ਇਹਨਾਂ ਨੂੰ, ਜਿਹੜੇ ਸਰਵਿਸਮੈਨ ਟੈਕਸ ਆ ਉਹਨਾਂ ਕੋਲ ਲੈਣੀ। ਔਰ ਇਹ ਗਰੀਬ ਬੰਦੇ ਦੇ ਹਰੇਕ ਚੀਜ਼, ਜੇ ਤੁਸੀਂ ਪੱਖਾ ਲਓਗੇ ਤੁਹਾਡੇ 'ਚ D S G S T, ਜੇ ਤੁਸੀਂ ਚੱਪਲ ਲਓਗੇ ਤਾਂ ਜੀ ਐਸ ਟੀ।
ਜੀ
ਤਾਂ ਮੋ- ਇਹ ਤਾਂ ਸਿਰਫ ਸਾਰਾ ਅਡਾਨੀਆਂ ਦੇ ਘਰ ਨੂੰ ਜੀ ਐਸ ਟੀ ਜਾ ਰਹੀ ਹੈ।
ਜੀ।
ਦੇਸ਼ ਦਾ ਕੋਈ ਵਿਕਾਸ ਹੋ ਹੀ ਨਹੀਂ ਰਿਹਾ।
ਨਹੀਂ, ਮੈਂ ਗੱਲ ਕਰ ਆਨਲਾਈਨ ਜੋ ਚੱਲਿਆ ਆਨਲਾਈਨ ਸਿਸਟਮ, ਉਹਦੇ 'ਚ ਛੋਟੇ ਦੁਕਾਨਦਾਰ ਖਤਮ ਹੋ ਰਹੇ ਆ, ਉਹਦੇ ਬਾਰੇ ਜੋ ਆਪਾਂ ਚੀਜ਼ ਮੰਗਾਉਣੀ ਹੋਵੇ, ਸੂਈ ਤੋਂ ਲੈ ਕੇ ਜਹਾਜ਼ ਤੱਕ ਆਪਾਂ ਘਰੇ ਮੰਗਾ ਸਕਦੇ ਹਾਂ, ਫਰਿੱਜ, ਕੂਲਰ ਜੋ ਵੀ ਚਾਹੀ ਚਾਹੀਦਾ ਹੈ, ਉਹਦੇ ਨਾਲ ਕੀ ਛੋਟੇ ਦੁਕਾਨਦਾਰ ਖਤਮ ਨਹੀਂ ਹੋਏ?
ਹੋਏ ਨਾ ਜੀ, ਬਿਲਕੁਲ ਖਤਮ ਹੋਏ ਨੇ ਛੋਟੇ ਦੁਕਾਨਦਾਰ। ਛੋਟੇ ਦੁਕਾਨਦਾਰਾਂ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ। ਅੱਜ ਕੱਲ੍ਹ ਆਨਲਾਈਨ ਸਿਸਟਮ ਚੱਲਿਆ ਹੈ, ਜੀ ਐਸ ਟੀ ਇਹਨਾਂ ਨੂੰ ਦਿਓ, ਆਨਲਾਈਨ ਤੁਸੀਂ ਹਰੇਕ ਚੀਜ਼ ਖਰੀਦੋ।
ਜੀ।
ਹਾਂਜੀ।
ਵੀਰ ਜੀ, ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਬਾਰਡਰ ਪੱਟੀ ਦੇ ਨੇ ਬਹੁਤ ਵੋਟ ਪਾਈ ਸੀ। ਕੋਈ ਸੁਖਬੀਰ ਸਿੰਘ ਬਾਦਲ ਇੱਥੇ ਤੁਹਾਡੇ ਪਿੰਡਾਂ ਵਿੱਚ ਆ ਕੇ ਸਾਰ ਲਈ ਹੈ ਜਾਂ ਕੋਈ ਉਹਦੇ ਕੰਮ ਕੀਤੇ ਉਹ ਦੱਸ?
ਦੇਖੋ ਦੇਖੋ ਜੀ, ਵੋਟ ਬਾਦਲ ਸਾਹਿਬ ਨੂੰ ਪਾਈ ਨਹੀਂ।
ਜੀ।
ਕਹਿੰਦੇ ਆ ਨਾ ਕਿ ਤਕੜੇ ਦੀ ਮਰ ਗਈ ਮਾਂ ਤੇ ਕੋਈ ਨਹੀਂ ਲੈਂਦਾ ਨਾਂ।
ਜੀ।
ਤੇ ਜਿੰਦੇ ਕੋਲ ਇੱਕ ਪੈ- ਅਹ ਜੇ ਮਾੜੇ ਦੀ ਮਾੜੇ ਦੀ ਮਰ ਗਈ ਕੁੱਤੀ ਤੇ ਸਾਰੀ ਖਲਕਤ ਹੀ ਨਹੀਂ, ਚੰਗੇ ਦੀ, ਸੌਰੀ, ਚੰਗੇ ਦੀ ਮਰ ਗਈ ਕੁੱਤੀ ਤੇ ਸਾਰੀ ਖਲਕਤ ਹੀ ਨਹੀਂ ਸੁੱਤੀ।
ਜੀ। ਜੀ।
ਠੀਕ ਆ, ਵੇਖੋ ਵੀ ਇਹ ਜਿਹੜੀਆਂ ਗੱਲਾਂ ਹੈਗੀਆਂ ਨੇ, ਕਿਉਂਕਿ ਸ਼ੇਰ ਸਿੰਘ ਘੁਬਾਇਆ ਸਾਹਿਬ ਪਿਛਲੇ ਸਾਲ ਫਿਰ ਜਿੱਤ ਗਏ ਸੀਗੇ ਔਰ ਇਹਨਾਂ ਨੇ ਧੱਕੇ ਨਾਲ ਕਰਕੇ ਉਹਨਾਂ ਨੇ ਕਿਹਾ ਵੀ ਇੱਕ ਡਿਪਟੀ ਸੀਐਮ ਨੂੰ ਹਰਾਣਾ ਬਹੁਤ ਵੱਡੀ ਹਾਨੀ ਵਾਲੀ ਗੱਲ ਹੈ।
ਜੀ। ਜੀ। ਜੀ।
ਔਰ ਇਹਨਾਂ ਨੇ ਦੋ ਲੱਖ ਦੀ ਜਿਹੜੀ ਲੀਡ ਲਈ ਸੀਗੀ, ਉਹ ਕੋਈ ਲੀਡ ਧੱਕੇ ਨਾਲ ਹੀ ਲੀਡ ਲਈ ਹੈ, ਨਾ ਕਿ ਸ਼ੇਰ ਸਿੰਘ ਘੁਬਾਇਆ ਸਾਹਿਬ ਨੂੰ ਹਰਾਇਆ ਸੀ।
ਜੀ ਜੀ ਜੀ।
ਠੀਕ ਹੈ। ਔਰ ਜਿਹੜੇ ਸਾਡੇ ਕੰਮਾਂ ਦੀ ਗੱਲ ਕੀਤੀ ਜਾਵੇ, ਬਾਦਲ ਸਾਹਿਬ ਨੇ ਨਾ ਤਾਂ ਜਦੋਂ ਦਾ ਮੈਂ ਪਲਾ ਸਮੇਂ ਮੈਂ ਨਹੀਂ ਬਾਦਲ ਸਾਹਿਬ ਨੂੰ ਵੇਖਿਆ ਵੀ ਇੱਥੇ ਸਾਡੇ, ਅੱਜ ਮੇਰੀ ਵੀ ਉਮਰ ਬਾਈ ਤੇਈ ਸਾਲ ਹੋ ਗਈ ਆ, ਮੈਂ ਨਹੀਂ ਵੇਖਿਆ ਵੀ ਸਾਡੇ ਬਾਰਡਰ ਪੱਟੀ ਤੇ ਕਿਤੇ ਇੱਥੇ ਆਏ ਹੋ, ਕਿਤੇ ਨਹੀਂ ਆਏ ਸਾਡੇ ਬਾਰਡਰ ਪੱਟੀ ਤੇ।
ਵੀਰ ਜੀ, ਪਿੱਛੇ ਜੋ ਆ ਪੁਲਾਂ ਤੁਹਾਡੀਆਂ ਪਈਆਂ ਸੀ, ਅ, ਪੁਲ ਬਣਾਈ ਸੀ ਪਹਿਲਾਂ, ਇੱਥੇ ਆਏ, ਉਦਘਾਟਨ ਕਰਕੇ ਗਏ?
ਉਹ ਵੇਖੋ ਜੀ, ਮੇਰੇ ਸਮਾਲੇ ਤੋਂ ਪਹਿਲਾਂ ਉਦਘਾਟਨ ਕਰਕੇ ਗਏ ਸੀਗੇ, ਪਰ ਇੱਕ ਜਿਹੜੇ ਵੀ ਅ, ਜਿਹੜੇ ਵੀ ਆਪਣੇ ਬਾਦਲ ਸਾਹਿਬ ਆਣਗੇ ਜਾਂ ਵੱਡੇ ਬਾਦਲ ਸਾਹਿਬ ਸੀਗੇ ਜਾਂ ਉਹਨਾਂ ਦੇ ਕੋਈ ਵੀ ਨੁਮਾਇੰਦੇ ਜਿਹਨੂੰ ਟਿਕਟ ਦਿੰਦੇ ਆ, ਉਹ ਕਹਿੰਦੇ ਤੁਹਾਨੂੰ ਬਾਦਲ ਸਾਹਿਬ ਨੇ ਪੁਲ ਦਿੱਤੀ। ਯਾਰ, ਪੁਲ ਨੂੰ ਪੱਟ ਕੇ ਲੈ ਜਾਣ, ਲੈ ਜਾਣ ਪੱਟ ਕੇ, ਕਿਉਂਕਿ ਸਾਡੇ, ਸੁਣੋ ਗੱਲ ਮੇਰੀ, ਬਾਦਲ ਸਾਹਿਬ ਨੂੰ ਪਹਿਲਾਂ ਤਾਂ ਸੁਪਨਾ ਤਾਂ ਨਹੀਂ ਆਇਆ ਸੀ ਨਾ ਬਾਦਲ ਸਾਹਿਬ ਨੂੰ ਵੀ ਇੱਥੇ ਰਾਏ ਸਿੱਖ ਬਰਾਦਰੀ ਬੈਠੀ ਆ ਜਾਂ ਇੱਥੇ ਆਪਣੇ ਆ ਬਾਰਡਰ ਦੇ ਪਿੰਡ ਬੈਠੇ ਆ, ਤੇ ਇਹਨਾਂ ਨੂੰ ਇਹ ਸਰਦਾਰ ਸ਼ੇਰ ਸਿੰਘ ਘੁਬਾਇਆ ਐਮਐਲਏ ਬਣੇ ਸੀਗੇ, ਉਹ ਇਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ।
ਜੀ।
ਫਿਰ ਇਹਨਾਂ ਨੇ ਫਿਰ ਸਾਡੇ ਇਹਨਾਂ ਨੂੰ ਅਸੀਂ ਡਿਪਟੀ ਸੀਐਮ ਹੀ ਸਾਡੇ ਬਾਰਡਰ ਪੱਟੀ ਨੇ ਬਣਾਇਆ।
ਜੀ।
ਫਿਰ ਪੁੱਛਿਆ ਜਾਵੇ ਤਾਂ ਡਿਪਟੀ ਸੀਐਮ ਹੀ ਸਾਡੀ ਬਾਰਡਰ ਪੱਟੀ ਨੇ ਬਣਾਇਆ।
ਜੀ।
ਇੱਕ ਜੋ ਆਮ ਆਦਮੀ ਵਾਲੀ ਪਿੱਛੇ ਸਰਕਾਰ ਆਈ ਆ, ਲੇਡੀ ਨੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਰੁਪਏ ਦੇ, ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਵਾਅਦੇ ਕੀਤੇ, ਕੋਈ ਵਾਅਦਾ ਪੂਰਾ ਹੋਇਆ ਜੀ?
ਹਾਂ, ਵਾਅਦੇ ਤਾਂ ਉਹਨਾਂ ਨੇ ਜਿਹੜੇ ਆਦੀਆਂ ਜਿਹੜੇ ਉਹਨਾਂ ਨੇ ਆਦੇ ਪਹਿਲਾਂ ਪਤਾ ਸੀਗਾ ਵੀ ਉਹਨਾਂ ਤਾਂ ਦੇ ਵਿਆਹ ਹੋਣੇ ਨਹੀਂ ਸੀਗੇ ਆਮ ਆਦਮੀ ਪਾਰਟੀ ਵਾਲਿਆਂ ਨੇ।
ਜੀ ਜੀ
ਜਦੋਂ ਉਹਨਾਂ ਨੂੰ ਪਤਾ ਸੀਗਾ ਸਰਕਾਰ ਆਊਗੀ ਤੇ ਵਿਆਹ, ਉਹਨਾਂ ਨੇ ਆਦੀ ਜਿਹੜੀ ਘਰਾਂ ਵਾਲੇ ਨੇ ਵਾਅਦੇ ਕੀਤੇ ਸੀ ਉਹ ਹੀ ਪੂਰੇ ਕੀਤੇ ਆ। ਕੀ ਕੀਤਾ ਵਾਅਦਾ ਦੱਸੋ?
ਜੀ ਜੀ
ਤੇ ਮੈਂ ਤਾਂ ਇਹ ਗੱਲ ਬਿਲਕੁਲ, ਇਹ ਤਾਂ ਪਾਲਿਸੀ ਸਰਕਾਰ ਦੀ ਗਲਤ ਆ ਵੀ ਜਿਹੜੇ ਕਹਿੰਦੇ ਆ ਹਜ਼ਾਰ ਹਜ਼ਾਰ ਰੁਪਈਆ, ਯਾਰ ਸਾਨੂੰ ਹਜ਼ਾਰ ਰੁਪਈਆ ਨਾ ਦੇਣ, ਸਾਡੇ ਬਿਜਲੀ ਦੇ ਬਿੱਲ ਨਾ ਮਾਫ ਕਰਨ, ਠੀਕ ਹੈ, ਅਸੀਂ ਇਸ ਗੱਲ ਨਾਲ ਸਹਿਮਤ ਹੈ।
ਜੀ ਜੀ
ਸਾਨੂੰ ਜੇ ਦੂਜੇ ਸੂਬੇ ਹਰਿਆਣੇ ਵਰਗੇ ਜਾਂ ਹਿਮਾਚਲ ਪ੍ਰਦੇਸ਼ ਵਰਗੇ ਜਾਂ ਯੂਪੀ ਵਰਗੇ ਜਾਂ ਬਿਹਾਰ ਵਰਗੇ, ਉੱਤਰਾਖੰਡ ਵਰਗੇ ਜਿਹੜੇ ਸੂਬੇ ਉਹ ਮੁੱਲ ਬਿਜਲੀ ਸਾਨੂੰ ਦੇ ਰਿਹਾ, ਸਾਨੂੰ ਮੁੱਲ ਬਿਜਲੀ ਦੇਣ, ਸਾਡਾ ਟੈਕਸ ਘੱਟ ਕਰਨ।
ਜੀ ਜੀ
ਸਾਡਾ ਤੇਲ ਤੇ ਟੈਕਸ ਕਿਉਂ ਨਹੀਂ ਘੱਟ ਕਰਦੇ?
ਜੀ ਜੀ
ਸਾਡਾ ਤੇਲ ਤੇ ਟੈਕਸ ਘੱਟ ਕਰਨਾ, ਸਾਨੂੰ ਹੋਰ ਸਾਡੇ ਟੈਕਸ ਵੀ ਜੇਕਰ ਸਾਨੂੰ ਇਹ ਹਜ਼ਾਰ ਰੁਪਏ ਲੈ ਕੇ ਤੇ ਕਿੱਡੀ ਕੁ ਵੱਡੀ ਗੱਲ। ਉਹ ਤੇ ਕਿਸੇ ਨੇ ਕਹਿ ਤਾ ਸੀ ਭੇਡਾਂ ਨੂੰ, ਕਹਿੰਦੇ ਯਾਰ ਤੁਹਾਨੂੰ ਅਖੇ ਨਾ ਅੱਜ ਕੰਬਲ ਮਿਲਣ ਲੱਗੇ ਨੇ, ਤੇ ਭੇਡਾਂ ਬੜੀਆਂ ਖੁਸ਼ ਹੋਈਆਂ।
ਜੀ ਜੀ
ਉਹਨਾਂ ਕਿਹਾ ਵੀ ਸਾਨੂੰ ਕੰਬਲ ਮਿਲਣ ਲੱਗੇ ਨੇ, ਤੇ ਕੋਈ ਵਿੱਚ ਉਹਨਾਂ ਦੇ ਸਿਆਣਾ ਬੰਦਾ ਸੀਗਾ, ਸਿਆਣੀ ਭੇਡ ਸੀਗੀ, ਤੇ ਉਹਨੇ ਕਹਿ ਤਾ ਵੀ ਕਹਿੰਦੀ ਯਾਰ ਇਹ ਤਾਂ ਗ- ਤਾਂ ਵੀ ਕ- ਖੁਸ਼ ਨਾ ਹੋ, ਕੰਬਲ ਤੁਹਾਡੀ ਉਹਨਾਂ ਦੀ ਲੈ ਕੇ ਬੰਨੇ ਆ, ਠੀਕ ਹੈ ਨਾ।
ਜੀ ਜੀ
ਇਹ ਤਾਂ ਹਜ਼ਾਰ ਰੁਪਈਏ ਵਾਲੀ ਕੋਈ ਐਡੀ ਵੱਡੀ ਮੈਂ ਗੱਲ ਨਹੀਂ ਸਮਝਦਾ ਵੀ ਐਡੀ ਵੱਡੀ ਕੋਈ ਗੱਲ ਹੈਗੀ ਆ, ਹਜ਼ਾਰ ਰੁਪਈਆ ਸਾਨੂੰ ਦੇਣਗੇ ਤਾਂ। ਇਸ ਕਰਕੇ ਕਹਿੰਦੇ ਵੀ ਸਾਨੂੰ ਤੁਸੀਂ ਜਿਹੜੀਆਂ ਸਾਨੂੰ ਅ, ਸਾਨੂੰ ਹਜ਼ਾਰ ਰੁਪਈਆ ਨਾ ਵੀ ਸਾਨੂੰ ਤੁਸੀਂ ਦਿਓ, ਸਾਨੂੰ ਜਿਹੜੀਆਂ ਤੁਸੀਂ ਸਾਡੇ ਆ ਸਫ਼ਰ ਮਾਫ ਕੀਤੇ ਆ ਸਾਨੂੰ ਨਾ ਕਰੋ, ਸਾਨੂੰ ਜਿਹੜੀਆਂ ਸਾਨੂੰ ਤੁਸੀਂ ਇਹਦੇ ਬਾਰੇ ਸਾਨੂੰ ਰੋਜ਼ਗਾਰ ਦਿਓ, ਸਾਡੇ ਟੈਕਸ ਘੱਟ ਕਰੋ।
ਵੀਰ ਜੀ, ਕੋਈ ਆਖਰੀ ਮੰਨ ਲਓ ਸੰਦੇਸ਼ ਜਿਹੜੇ ਆਮ ਜਨਤਾ ਨੂੰ ਤੁਸੀਂ ਦੇਣ, ਨੌਜਵਾਨ ਹੋ, ਨਸ਼ਿਆਂ ਵੱਲ ਲੋਕ ਜਿਹੜੇ ਆਮ ਨੌਜਵਾਨ ਜਾ ਰਹੇ ਆ ਜਾਂ ਕੋਈ ਬੁਰੀਆਂ ਆਦਤਾਂ ਪੈ ਚੁੱਕੀਆਂ, ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਵੀਰ ਜੀ, ਨੌਜਵਾਨਾਂ ਦੀ ਤਾਂ ਗੱਲ ਇਹ ਆ ਵੀ ਜਿਹੜੀ ਜਿਹੜੀ ਢਾਈ ਇੰਚ ਦੀ ਅ, ਸੂਈ ਆ ਨਾ, ਇਹਦੇ ਬਾਰੇ ਉਸਾਮਾ ਬਿਨ ਲਾਦੇਨ ਨੇ ਕਿਹਾ ਸੀਗਾ, ਜਦੋਂ ਉਸ ਟਾਈਮ ਉਗਰਵਾਦ ਦਾ ਟਾਈਮ ਸੀਗਾ, ਉਹਨੇ ਕਿਹਾ ਤਾਂ ਸੀਗਾ ਵੀ ਜਿਹੜੀ ਇਹ ਜਿਹੜੀ ਇਹ ਕੌਮ ਹੈ ਨਾ, ਜਿਹੜੀ ਸਿੱਖ ਕੌਮ ਹੈ, ਇਹ ਕੌਮ ਐਵੇਂ ਨਹੀਂ ਮਰਨ ਵਾਲੀ।
ਜੀ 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 ਜੀ
ਇਹ ਅਬਦਾਲੀ ਦੇ ਸੱਤ ਸੱਤ ਫੁੱਟ ਦੇ, ਅੱਠ ਅੱਠ ਫੁੱਟ ਦੇ ਨੇਜੇ ਸੀਗੇ, ਉਹਨਾਂ ਨਾਲ ਕੌਮ ਨਹੀਂ ਮਰੀ ਸੀਗੀ।
ਜੀ ਜੀ
ਤੇ ਉਹਨੂੰ ਨੂੰ ਫਿਰ ਉਹਨੂੰ ਜਿੱਦਾਂ ਹੁਣ ਤੁਸੀਂ ਅੱਜ ਪੱਤਰਕਾਰ ਸਵਾਲ ਜਵਾਬ ਕਰ ਰਹੇ ਸੀ, ਉਸਾਮਾ ਬਿਨ ਲਾਦੇਨ ਨੂੰ ਉਹਨੇ ਉਸਾਮਾ ਬਿਨ ਲਾਦੇਨ ਨੇ ਇਹ ਗੱਲ ਕਰਤੀ ਸੀ, ਕਹਿੰਦਾ ਵੀ ਇਹ ਸਿੱਖ ਕੌਮ ਨੂੰ ਸਿਰਫ ਢਾਈ ਇੰਚ ਦੀ ਇਹਨਾਂ ਨੂੰ ਸੂਈ ਲਾ ਸਕਦੀ ਖੁੰਝੇ।
ਜੀ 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 ਜੀ
ਔਰ ਵੇਖਿਆ ਜਾਵੇ ਜੇ ਨਸ਼ੇ ਦੀ ਗੱਲ ਕੀਤੀ ਜਾਵੇ ਤੇ ਸਾਡੇ ਜਿਹੜੇ ਜਿਹੜੇ ਨੌਜਵਾਨ ਨੇ ਠਾ ਪੰਦਰਾਂ ਤੋਂ ਲੈ ਕੇ ਤੇ ਅਠਾਈ ਸਾਲਾਂ ਦੇ ਵਿੱਚ ਨਸ਼ਾ ਕਰਦੇ ਨੇ, ਔਰ ਅਠਾਈਆਂ ਤੋਂ ਲੈ ਕੇ ਤੇ ਪੰਦਰਾਂ ਸਾਲਾਂ ਹੀ ਜਿਹੜੇ ਬੱਚੇ ਉਹਨਾਂ ਨੂੰ ਨਸ਼ਾ ਲਿਆ ਕੇ ਦਿੰਦੇ ਨੇ, ਠੀਕ ਹੈ ਨਾ।
ਜੀ ਜੀ
ਉਹਦੇ ਕਿਤੇ ਨਾ ਕਿਤੇ ਸਰਕਾਰ ਦੀ ਆ ਵੀ ਰੋਲ ਹੈਗਾ, ਠੀਕ ਹੈ।
ਜੀ
ਪਹਿਲਾਂ ਕੋਈ ਸਰਕਾਰਾਂ ਆਈਆਂ ਸੀਗੀਆਂ ਤਾਂ ਉਹਨਾਂ ਸਰਕਾਰਾਂ ਨੇ ਨਸ਼ਾ ਲੈ ਕੇ ਆਏ, ਠੀਕ ਹੈ, ਸਰਕਾਰਾਂ ਦੇ ਵਿੱਚ ਰੋਲ ਹੁੰਦਾ। ਹੁਣ ਸਰਕਾਰ ਚਾਹੇ ਤਾਂ ਕੀ ਕੁਛ ਨਹੀਂ ਕਰ ਸਕਦੀ, ਠੀਕ ਹੈ ਨਾ।
ਜੀ
ਸਰਕਾਰਾਂ, ਮੈਂ ਤੇ ਵੀਰਾਂ ਨੂੰ ਕਹਿਣਾ ਵੀ ਵੀਰੋ ਆਦਾ ਨਸ਼ਾ ਨਾ ਕਰੋ, ਠੀਕ ਹੈ, ਆਦੇ ਮਾਂ ਪਿਓ ਬਾਰੇ ਸੋਚੋ, ਆਦੇ ਘਰ ਪਰਿਵਾਰ ਬਾਰੇ ਸੋਚੋ।
ਧੰਨਵਾਦ ਵੀਰ ਜੀ।
ਠੀਕ ਹੈ, ਧੰਨਵਾਦ ਜੀ।